ਖਾ ਹਾਂ ਪੁੱਤ ਰੋਟੀ ਤੇ ਵੇਖੀ ਚਾਚੀ ਤੇਰੀ ਨਾ ਕਿੱਦਾਂ ਤੇਰੀਆਂ ਜੜ੍ਹਾਂ 'ਚ ਬਹਿੰਦੀ। ਪਾਵਾਂ ਚਣਿਆਂ ਦੀ ਸਬਜ਼ੀ ਤੇ ਫੜਾਵਾਂ ਇਹਨੂੰ ਰੋਟੀ। ਖਾ, ਤੇਰਾ ਕਰਕੇ ਨਾ ਬੜੀ ਮੈਂ ਸਵਾਦ ਸਬਜ਼ੀ ਬਣਾਈ ਆ।
ਕਿੱਥੇ ਚੱਲੀ?
ਰੋਟੀ ਫੜਾਉਣ ਲੱਗੀ ਕਰਨ ਨੂੰ।
ਲਿਆ ਮੈਂ ਫੜਾ ਦੇਣੀ।
ਕੋਈ ਗੱਲ ਨਹੀਂ, ਉਹ ਚੱਲੀ ਆ, ਫੜਾ ਦੂਗੀ। ਤੇਰੇ ਫੜਾਇਆ ਜਿਆਦੀ ਨੀ ਗੀ ਫੜੀ ਜਾਣੀ।
ਮੈਂ ਤੇ ਸਗੋਂ ਇੰਨੀ ਰੀਝ ਨਾਲ ਸਬਜ਼ੀ ਬਣਾਈ, ਮੈਂ ਕਿਹਾ ਚਣਿਆਂ ਦੀ ਖਾਂਦਾ ਹੁੰਦਾ ਖੁਸ਼ ਹੋ ਕੇ ਤੇ ਚੱਲ ਖਾ ਲਊਗਾ।
ਲੈ ਮੰਮੀ।
ਤੂੰ ਤੇ ਅੱਗੇ ਮੁੰਡਾ ਵਿਗਾੜਿਆ ਵਾ, ਹੁਣ ਨੀਗਾ ਤੇਰੇ ਗਾ ਅੰਟਰ ਚ ਰਹਿਣ ਦੇਣਾ, ਹੁਣ ਸਾਡੇ ਅੰਟਰ ਚ ਵਾ ਰਹਿਣ ਦੇ। ਜਿੱਦਾਂ ਅਸੀਂ ਫੜਾਵਾਂਗੇ ਨਾ ਤੇ ਅਸੀਂ ਮਾੜੀ ਨਹੀਂ ਰੋਟੀ ਫੜਾਉਂਦੇ। ਬਹਿ ਜਾ ਰਮਾਨ ਨਾਲ ਤੂੰ।
ਹਾਏ ਹਾਏ ਮੰਮੀ, ਮੈਂ ਉਹਦੀ ਦੁਸ਼ਮਣ ਆ? ਮੇਰਾ ਹੀ ਪੁੱਤ ਵਾ। ਦੱਸ ਮੈਂ ਉਹਨੂੰ ਕੀ ਕਹਿ ਦੇਣਾ ਵਾ? ਮੈਂ ਤੇ ਇਹੋ ਆਂਦੀ ਵੀ ਚੱਲ ਜੇ ਇਹਦੇ ਕੋਲ ਰੋਟੀ ਨਾ ਖਾਊਗਾ, ਮੈਂ ਉਹਨੂੰ ਪਿਆਰ ਦਿਲਾਸੇ ਨਾਲ ਖਵਾ ਲੂੰਗੀ।
ਤੇ ਕੀ ਗੱਲ, ਮੈਂ ਨਹੀਂ ਖਵਾ ਸਕਦੀ ਪਿਆਰ ਨਾਲ? ਮੇਰਾ ਵੀ ਪੁੱਤ ਹੀ ਆ, ਉਹ ਤੇਰਾ ਜ਼ਿਆਦਾ ਨਹੀਂ ਆ।
ਕੋਈ ਗੱਲ ਨਹੀਂ, ਉਹ ਹੀ ਪਿਆਰ ਕਰ ਲੂਗੀ। ਚਾਚੀ ਆ, ਚਾਚੀ ਮਾਵਾਂ ਵਰਗੀ ਹੁੰਦੀ ਆ। ਇਹੋ ਜੀ ਗੱਲ ਨਹੀਂ ਵੀ ਤੂੰ ਤੇਰੇ ਕੋਈ ਜ਼ਿਆਦਾ ਖਾਣੀ। ਅੱਗੇ ਵੀ ਤੇ ਉਹ ਹੀ ਪਹਿਲਾਂ ਫੜਾਉਂਦੀ ਹੁੰਦੀ, ਕੌਣ ਫੜਾਉਂਦਾ ਹੁੰਦਾ ਸੀ ਰੋਟੀ?
ਚਲੋ ਠੀਕ ਆ ਮੰਮੀ, ਤੁਸੀਂ ਖਵਾ ਲਓ ਰੋਟੀ, ਮੈਂ ਨਹੀਂ ਖਵਾਲਦਾ।
ਆ ਲੈ ਕਰਨ ਪੁੱਤ ਰੋਟੀ।
ਚਾਚੀ, ਮੈਂ ਨਹੀਂ ਰੋਟੀ ਖਾਣੀ।
ਕਿਉਂ ਖਾਣੀ ਕਿਉਂ ਨਹੀਂ? ਵੇਖ ਮੈਂ ਤੇਰੀ ਪਸੰਦ ਦੀ ਸਬਜ਼ੀ ਬਣਾਈ ਚਣਿਆਂ ਦੀ, ਮੈਂ ਖੁਸ਼ ਹੋ ਕੇ ਖਾਣਾ ਹੁਣਾ ਵਾ। ਫੜ ਖਾ ਰੋਟੀ।
ਮੇਰਾ ਨਹੀਂ ਦਿਲ ਕਰਨ ਡਿਆ ਚਾਚੀ ਰੋਟੀ ਨੂੰ।
ਰੋਟੀ ਨਾਲ ਨਹੀਂ ਗੁੱਸਾ ਕਰੀਦਾ ਹੁੰਦਾ। ਚੱਲ ਸਾਡੇ ਨਾਲ ਤੇਰਾ ਜੀਆਂ ਨਾਲ ਰੋਸਾ ਵਾ ਨਾ, ਉਹ ਤੂੰ ਰੱਖ ਤੇ ਪਰ ਰੋਟੀ ਨਾਲ ਨਹੀਂ ਪੁੱਤ ਰੋਸਾ ਕਰੀਦਾ ਹੁੰਦਾ। ਇਹ ਅੰਨ ਨੂੰ ਨਾ ਲੋਕੀ ਤਰਸਦੇ ਆ, ਜਿਨ੍ਹਾਂ ਨੂੰ ਨਹੀਂ ਮਿਲਦੀ ਉਹਨਾਂ ਨੂੰ ਪੁੱਛ ਕੇ ਵੇਖ। ਤੇ ਜਿੰਨਾ ਘਰਦਿਆਂ ਨੂੰ ਤੇਰੇ ਤੇ ਗੁੱਸਾ ਵਾ ਨਾ, ਪਾਣੀ ਦਾ ਘੁੱਟ ਨਹੀਂ ਪੁੱਛਣਾ। ਮੈਂ ਤੇ ਫਿਰ ਵੀ ਰੋਟੀ ਲੈ ਕੇ ਆ ਗਈ ਆ, ਤੇ ਫੜ ਬੰਦਿਆਂ ਵਾਂਗੂ ਰੋਟੀ ਖਾ ਲਾ।
ਹਜੇ ਮੇਰਾ ਜੀ ਨਹੀਂ ਕਰਨ ਡਿਆ, ਤੁਸੀਂ ਇੱਥੇ ਰੱਖ ਦਿਓ, ਮੈਂ ਬਾਅਦ 'ਚ ਖਾ ਲੂੰਗਾ।
ਓਦਾਂ ਜਿੱਦ ਦਾ ਨਾ ਤੂੰ ਵੀ ਬੜਾ ਪੱਕਾ ਵਾ, ਜੇ ਆਖੀਏ ਨਾ ਵੀ ਘਰ ਦੇ ਆ ਤੇ ਤੂੰ ਉਹਨਾਂ ਦਾ ਵਿਚਾਰ ਰਤੀਆਂ ਤਾਂ ਨਿਕਲਣਾ ਵਾ।
ਨੀ ਕਵਲ, ਕਵਲ, ਉਹ ਚਾਹ ਤਰੀ ਉੱਤੇ ਉਹ ਸਾਰੀ ਉਬਲ ਗਈ ਆ ਤੇ ਤੂੰ ਇੱਥੇ ਡਈ ਆ ਕਦੋਂ ਦੀ ਮੱਥਾ ਮਾਰਨ।
ਚਲੋ ਵੇਨੇ ਆ।
ਉਹ ਮਾਰੀ ਦਵਾਂ, ਫੇਰ ਪਿਓ ਉਹਦਾ ਆ ਗਿਆ ਤੇ ਉਹਨੇ ਸਾਡੇ ਦੁਆਲੇ ਹੋਣਾ ਵਾ ਕਿ ਬੂਹਾ ਕਿੰਨੇ ਖੋਲਿਆ ਵਾ।
ਚਾਹ ਤੇ ਉਬਲ ਕੇ ਘੁੱਟ ਕੇ ਰਹਿ ਗਈ ਆ ਤੇ ਗੈਸ ਬੰਦ ਹੀ ਕਰਦਾ, ਬਥੇਰੀ ਖੜ ਗਈ ਆ ਹੁਣ। ਓਦਾਂ ਇੱਕ ਗੱਲ ਵਾ, ਹੁਣ ਮੇਰੀ ਸਕੀਮ ਨਾ ਕਾਮਯਾਬ ਹੋ ਜੇ, ਇਹ ਸ਼ੁਕਰ ਆ ਨਾ ਰੋਟੀ ਖਾ ਲੇ ਤੇ ਫੇਰ ਜਾਨੀ ਭਾਂਡੇ ਚੁੱਕਣ ਵੀ ਭਲਾ ਖਾ ਲਈ ਆ ਕਿ ਨਹੀਂ ਖਾ ਲਈ ਇਹਨੇ ਰੋਟੀ।
ਰੋਟੀ ਨੂੰ ਜੀ ਤੇ ਮੇਰਾ ਕਰ ਨਹੀਂ ਡਿਆ, ਪਰ ਜੇ ਨਾ ਖਾਧੀ ਨਾ ਫਿਰ ਨਾ ਉਲਟੇ ਮੇਰੇ ਤੇ ਫੇਰ ਚੀਕਣਾ। ਇੱਦਾਂ ਕਰਦਾ ਵਾਂ, ਬਾਹਰ ਤੇ ਮੈਂ ਰੋਟੀ ਸੁੱਟਣ ਜਾ ਨਹੀਂ ਸਕਦਾ, ਨਹੀਂ ਮੈਂ ਹਵੇਲੀ ਪਾ ਆਉਣੀ ਸੀ ਡੰਗਰਾਂ ਨੂੰ। ਇੱਥੇ ਲੁਕਾ ਦਿੰਦਾ ਵਾਂ, ਜੇ ਬਾਹਰ ਜਾਊਂਗਾ ਫਿਰ ਸੁੱਟ ਦੂੰਗਾ।
ਕਰਨ ਪੁੱਤ ਰੋਟੀ ਲਿਆਵਾਂ ਹੋਰ?
ਨਹੀਂ ਬਸ ਚਾਚੀ, ਮੇਰਾ ਜੀ ਨਹੀਂ ਕਰਨ ਡਿਆ।
ਆ ਲੈ ਪਾਣੀ ਪੀ ਲਾ, ਤੇ ਸਬਜ਼ੀ ਕਿਉਂ ਨਹੀਂ ਖਾਧੀ?
ਸਬਜ਼ੀ ਬਸ ਤਰੀ ਰਹਿ ਗਈ, ਮੇਰਾ ਨਹੀਂ ਜੀ ਕੀਤਾ ਖਾਣ ਨੂੰ।
ਆਹੋ ਅੱਗੇ ਨੀ ਚਣੇ ਛੱਡਦਾ ਉਹਨਾਂ ਤੇ ਆ ਤਰੀ ਜੀ ਰਹਿਣ ਤੇ ਚਣੇ ਚਣੇ ਖਾ ਗਿਆ ਵਿੱਚੋਂ।
ਆ ਲਓ ਲੈ ਜਾਓ।
ਚਲੋ ਕਰਨ ਬਾਹਰ ਆ ਇੱਧਰ ਆ ਰਿਹਾ, ਆ ਰਿਹਾ ਬਾਹਰ, ਛੇਤੀ ਆ ਜਾਣਾ ਵਾ।
ਕਿੱਥੇ ਜਾਣਾ ਵਾ?
ਟੈਸਟ ਕਰਾਉਣੇ ਮੰਮੀ ਇਹਦੇ।
ਟੈਸਟ ਕਰਾਉਣੇ ਆ?
ਆਹੋ, ਜਿਹੜੇ ਮੈਂ ਤੁਹਾਨੂੰ ਆਖੇ ਸੀ, ਜਿਹੜਾ ਨਸ਼ਾ ਨਹੀਂ ਕਰਦਾ, ਉਹ ਟੈਸਟ ਕਰਾਉਣੇ ਤੇ ਮੈਂ ਚੱਲਿਆ ਲੈ ਕੇ ਨੂੰ ਮੈਂ।
ਕਾਹਦੇ ਟੈਸਟ ਕਰਾਉਣੇ ਆ? ਚੱਲ ਕਰਾ ਲਾ ਸਗੋਂ, ਪਤਾ ਤੇ ਲੱਗ ਜੂਗਾ ਵੀ ਕਰਦਾ ਕਿ ਨਹੀਂ ਕਰਦਾ।
ਹੋਰ
ਲੈ ਦੱਸ, ਤੁਸੀਂ ਕਾਹਨੂੰ ਟੈਸਟ ਕਰਾਉਣ ਲਈ ਲੈ ਕੇ ਚੱਲੇ ਹੋ? ਮੈਨੂੰ ਯਕੀਨ ਆ ਵੀ ਮੇਰਾ ਮੁੰਡਾ ਨਹੀਂ ਨਸ਼ਾ ਕਰਦਾ ਤੇ ਖੜਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਰਹਿਣ ਦੋ ਤੁਸੀਂ।
ਤੈਨੂੰ ਯਕੀਨ ਆ ਨਾ, ਸਾਨੂੰ ਸਾਡੇ ਟੱਬਰ ਨੂੰ ਯਕੀਨ ਨਹੀਂ ਹੈਗਾ। ਤੇ ਜੇ ਜੇ ਟੈਸਟ ਹੋ ਜਾਊਗਾ ਤੈਨੂੰ ਕਾਹਦੀ ਪ੍ਰੋਬਲਮ ਆ? ਆਪੇ ਲੱਗ ਜੂ ਪਤਾ ਨਸ਼ਾ ਨਹੀਂ ਕਰਦਾ ਕਿ ਜਾਂ ਕਰਦਾ। ਕਿਉਂ ਮਾਤਾ?
ਉਹ ਤੇ ਗੱਲ ਵਾ, ਜੇ ਤੂੰ ਗੇਤੀਆਂ ਜੱਕਾ ਪਾਈ ਜਾਨੀ ਹੁੰਨੀ ਆ, ਕਰਾ ਲਏ ਹੁੰਦੇ ਆ, ਉਹਦੇ ਵਿੱਚ ਕੀ ਫਰਕ ਪੈਣਾ ਵਾ? ਨਾਲੇ ਸਾਡਾ ਸ਼ੱਕ ਨਿਕਲ ਜੂਗਾ।
ਪ੍ਰੋਬਲਮ ਨੂੰ ਖਤਮ ਨਹੀਂ ਕਰਨਾ, ਪ੍ਰੋਬਲਮ ਨੂੰ ਅੱਗੇ ਵਧਾਉਣਾ ਵਾ, ਠੀਕ ਆ? ਕੋਈ ਫਾਇਦਾ ਨਹੀਂ ਤੇਰੇ ਨਾਲ ਬਹਿਸ ਕਰਨ ਤੇਰਾ, ਨਾ ਤੂੰ ਕਦੀ ਗੱਲ ਮੰਨਦੀ, ਜੇ ਕੋਈ ਕੰਮ ਕਰਦਾ ਵਿੱਚ ਡੱਟਾਂ ਡਾਉਣੀਆਂ ਨੇ ਤੂੰ।
ਉਹੋ ਹੀ ਗੱਲ ਹੋਈ ਕਿ ਵੀ ਚੱਲ ਤੈਨੂੰ ਕੋਈ ਦਿੱਕਤ ਵਾ ਇਹਦੇ ਵਿੱਚ? ਕੀ ਉਹਨਾਂ ਨੇ ਕੋਈ ਕਾ- ਉਹਨਾਂ ਫਾਇਦ ਨਹੀਂ ਲਾ ਲੈਣਾ, ਟੈਸਟ ਕਰਾ ਕੇ ਉਸੇ ਵੇਲੇ ਘਰ ਲੈ ਆਉਣਾ ਵਾ।
ਮੰਮੀ, ਤੁਸੀਂ ਇਸ ਗੱਲ ਨੂੰ ਕਿਉਂ ਨਹੀਂ ਸਮਝਣ ਡੇ? ਦਿੱਕਤ ਮੈਨੂੰ ਬੜੀ ਵੱਡੀ ਆ। ਅੱਜ ਤੁਸੀਂ ਬੱਚੇ ਤੇ ਸ਼ੱਕ ਕਰਨ ਡਈ ਹੋ, ਭਲਕੇ ਮੰਨ ਲਓ, ਮੈਂ ਤਾਂ ਨਹੀਂ ਰੱਬ ਏਦਾਂ ਹੀ ਕਰੇ ਜਿੱਦਾਂ ਮੈਂ ਸੋਚਣ ਡਈ ਆ, ਉਹਦੇ ਕੋਲ ਰਿਪੋਰਟ ਦੇ ਵਿੱਚ ਨਸ਼ਾ ਪੱਤਾ ਨਾ ਆਵੇ ਤੇ ਕੀ ਉਹਦੇ ਦਿਲ ਤੇ ਬੀਤੂਗੀ? ਕੀ ਉਹ ਸੋਚੂਗਾ ਵੀ ਮੇਰਾ ਮਾਂ ਪਿਓ ਮੇਰੇ ਤੇ ਵੀ ਨਹੀਂ ਯਕੀਨ ਕਰਦਾ? ਤੁਹਾਡੀ ਤੇ ਕੋਈ ਗੱਲ ਨਹੀਂ, ਪਰ ਸਾਡੇ ਵਾਸਤੇ ਔਖਾ ਹੋ ਜਾਣਾ ਦੋਵਾਂ ਜੀਆਂ ਦੇ ਵਾਸਤੇ।
ਅਸੀਂ ਵੀ ਚਾਹੁੰਦੇ ਆ ਵੀ ਕੁੱਖ ਨਾ ਹੋਏ ਰੱਬ ਕਰਕੇ, ਅਸੀਂ ਚਾਹੁੰਦੇ ਸਾਡੇ ਨਾਲ ਨਸ਼ੇ ਲੱਗੇ, ਇਹ ਤੋਂ ਵੀ ਛੋਟੇ ਛੋਟੇ ਉਮਰਾਂ ਦੇ ਨਿਆਣੇ ਨਾ ਨਸ਼ੇ ਲੱਗੇ ਆ, ਇਹ ਕਾਰਨ ਵੀ ਆਪਾਂ ਗਿਲੀ ਕਰ ਜੰਨੇ ਆ, ਫਿਰ ਨਿਆਣਾ ਵੀ ਜ਼ਿਆਦਾ ਵਿਗੜ ਜਾਂਦਾ ਵਾ।
ਨਹੀਂ ਚਲੋ ਸਾਡਾ ਸ਼ੱਕ ਨਿਕਲ ਜੂਗਾ, ਅਸੀਂ ਕੋਈ ਉਹਦੇ ਦੁਸ਼ਮਣ ਨਹੀਂ ਗੇ ਵੀ ਜਿਹੜੇ ਅਸੀਂ ਬਦੋ ਬਦੀ ਘੱਲਣ ਡਏ ਆ। ਆ
ਪਰ ਮੰਮੀ, ਜਿੱਦਾਂ ਦੀ ਉਹਦੀ ਹਾਲਤ ਵਾ ਨਾ, ਮੈਨੂੰ ਨਹੀਂ ਲੱਗਦਾ ਵੀ ਮੇਰਾ ਪੁੱਤ ਨਸ਼ਾ ਕਰਦਾ ਹੋਊਗਾ। ਤੁਸੀਂ ਆਪਣਾ ਸ਼ੱਕ ਕੱਢਣਾ ਨਾ ਤੇ ਸੱਤ ਵਾਰੀ ਕੱਢ ਲਓ, ਮੈਂ ਨਹੀਂ ਕੁਛ ਵੀ ਆਂਦੀ।
ਨੀ ਭੈਣ, ਅਸੀਂ ਤੇ ਆਪ ਨੇ ਮਹਾਰਾਜ ਗਾੜੀ ਹੱਥ ਜੋੜਦੇ ਆ ਵੀ ਨਾ ਹੀ ਇਹੋ ਜਿਹਾ ਸ਼ੱਕ ਆਵੇ, ਅਸੀਂ ਕਿਹੜਾ ਨਹੀਂ ਆਖਣੇ।
ਜਿੰਨਾ ਤੂੰ ਕਰਦੀ ਨਾ ਉਹ ਦਾਦਾ ਦਾ ਵਾ ਵੱਧ ਕਰਦੇ ਹੋ ਤੇਰੇ ਨਾਲੋਂ ਵੀ, ਉਹਨਾਂ ਦਾ ਮੋਹ ਪਿਆਰ ਜ਼ਿਆਦਾ ਵਾ।
ਨਹੀਂ, ਬਾਕੀਆਂ ਨੂੰ ਕਿਹੜਾ ਦੁੱਪਰ ਆਲਾ ਵਾ? ਸਾਰੇ ਆਂਦੇ ਆ ਵੀ ਚਲੋ ਨਾ ਹੀ ਨਸ਼ਾ ਪਹਿਲੀ ਗੱਲ ਤੇ ਆਵੇ, ਤੇ ਕਰ ਭਾਜੀ ਤੁਸੀਂ ਜਾਓ ਟੈਸਟ ਕਰਾ ਕੇ ਲਿਆਓਗੇ, ਸਾਰੀ ਸਾਰਿਆਂ ਦੇ ਸਾਹਮਣੇ ਸੱਚਾਈ ਆ ਜਾਊਗੀ।
ਚੱਲ ਚੱਲ ਬਾਹਰ ਆ,
ਉਹੋ ਤੇ ਗੱਲ
ਕੋਈ ਨਹੀਂ ਮੰਮਾ, ਤੁਸੀਂ ਇਹਨਾਂ ਨਾ ਇਹਨਾਂ ਤੋਂ ਡਰੋ ਨਾ। ਜਦੋਂ ਮੈਂ ਇਹੋ ਜਿਹਾ ਕੋਈ ਕੰਮ ਕੀਤਾ ਹੀ ਨਹੀਂ ਹੈ ਨਾ, ਫਿਰ ਕਿਹੜੀ ਗੱਲ ਆ? ਮੈਂ ਨਾਲ ਜਾਣਾ ਵਾਂ। ਇਹਨਾਂ ਨੂੰ ਕਹੋ ਜੇ ਬਹੁਤੀ ਗੱਲ ਹੈ, ਇੱਕ ਅੱਧਾ ਨਾਲ ਨਾਲ ਘਲਾ ਦਿਓ ਬੰਦਾ, ਮੈਂ ਕਿਤੇ ਭੱਜ ਹੀ ਨਾ ਜਾਵਾਂ ਰਸਤੇ 'ਚੋਂ।
ਉਹ ਟੈਨਸ਼ਨ ਹੈ ਭੱਜਣ ਦਾ ਮੈਂ ਤਾਂ, ਚੰਗਾ ਨਾਲ ਚੱਲ ਚੰਗਾ।
ਜੇ ਤੂੰ ਕੁਛ ਕਰਦਾ ਨੀਗਾ ਤੇ ਤੂੰ ਭੱਜਣਾ ਵੀ ਕਾਹਦੇ ਲਈ ਆ ਫਿਰ? ਫਿਰ ਤੂੰ ਤੇ ਆਪੇ ਸ਼ੱਕ ਪਾਉਣ ਡਿਆ ਵੀ ਮੈਂ ਭੱਜ ਨਾ ਜਾਵਾਂ।
ਨਹੀਂ, ਮੈਂ ਤੁਹਾਨੂੰ ਦੱਸਣ ਡਿਆ ਵਾਂ ਵੀ ਤੁਸੀਂ ਆਪਣੀ ਸੇਫਟੀ ਵਧਾ ਲਓ, ਤੁਹਾਡੇ ਵਾਸਤੇ ਤੇ ਮੈਂ ਮੁਜਰਮ ਹੀ ਆ।
ਮੁਜਰਮ ਹੈ ਕਿਉਂ ਸਾਨੂੰ ਦੁਪਰਾ ਰਾਜੂ ਆ, ਅਸੀਂ ਫੜ ਕੇ ਜੂ ਲਿਆਂਦਾ ਵਾ, ਵੇਖ ਲੈ ਮਹਾ ਕਿਤੇ ਪੋਟੇ ਮਿਣ ਮਿਣ ਕੇ ਤੇ ਪਾ ਲਿਆ ਵਾ, ਤੇ ਕੀ ਸਾਨੂੰ ਡਿਆ ਵਾ ਗਾੜੀਆਂ ਦੱਸਣ।
ਮੰਮੀ, ਉਹ ਕੀ ਕਰੇ?
ਤੁਸੀਂ ਕਿੱਦਾਂ ਉਹਦੇ ਇੱਥੇ ਸਰਾਣੇ ਬੈਠੇ ਹੀ ਹੋ? ਉਹਦਾ ਦਿਲ ਹੀ ਪੁੱਛਿਆ ਜਾਂਦਾ ਵਾ, ਕੈਦੀਆਂ ਵਾਂਗੂ ਉਹਨੂੰ ਕੈਦ ਕੀਤਾ ਵਾ। ਕਿਤੇ ਇੰਨਾ ਨਹੀਂ ਹੈਗਾ ਕਿ ਉਹਨੂੰ ਪਾਣੀ ਧਾਣੀ ਟਾਈਮ ਸਿਰ ਦਿੱਤਾ ਜਾਵੇ ਨਿਆਣੇ ਨੂੰ। ਨਾ ਆ ਮੈਂ ਇੱਥੇ ਬਾਹਰ ਕਲਪਦੀ ਆ ਤੇ ਫੇਰ ਕੋਈ ਪਾਣੀ ਦਾ ਘੁੱਟ ਲੈ ਕੇ ਅੰਦਰ ਜਾਂਦਾ ਵਾ, ਨਹੀਂ ਤੇ ਤੁਸੀਂ ਤੇ ਚੇਤਾ ਹੀ ਭੁਲਾਇਆ ਮੇਰੇ ਪੁੱਤ ਦਾ ਵੀ ਅੰਦਰ ਹੈਗਾ ਵੀ ਆ ਕਿ ਨਹੀਂ ਹੈਗਾ।
ਨਹੀਂ ਸਾਡਾ ਕੁਛ ਲੱਗਦਾ ਤੇ ਫੇਰ ਹੀ ਅਸੀਂ ਬੈਠੇ, ਅਸੀਂ ਦੁੱਖ ਨੂੰ ਬੈਠੇ ਆ। ਕਿਹਦਾ ਜੀ ਕਰਦਾ ਵੀ ਨਹੀਂ ਤੇ ਇੱਥੇ ਬੈਠੇ ਰਹੋ ਇੱਕੋ ਥਾਂ ਹੀ।
ਉਹ ਜਦੋਂ ਵੇਲਾ ਹੱਥੋਂ ਲੰਘ ਜੇ ਨਾ, ਫਿਰ ਬਾਅਦ ਚ ਵੱਜਦਾ ਨਹੀਂ ਦੱਸਾਂ ਤੈਨੂੰ ਮੈਂ, ਤੇ ਗੱਲ ਮੰਨ ਲੈਣੀ ਚਾਹੀਦੀ ਸਿਆਣਿਆਂ ਦੀ।
ਉਹ ਬਾਬਾ ਜਾਓ ਤੁਸੀਂ ਲੈ ਕੇ।
ਚਲ ਆ ਚੱਲੀਏ।
ਜਾ ਜਾ ਤੂੰ ਇਹਦੀ ਨਾ ਮੰਨ, ਜਾ ਤੂੰ ਆਪਣਾ ਸੱਕ ਕਢਾ ਕੇ ਆ।
ਮੈਂ ਤੇ ਇੰਨੀ ਖੁਸ਼ ਹਾਂ ਨਾ, ਜੀ ਕਰਨ ਡਿਆ ਵਾ ਛੇਤੀ ਛੇਤੀ ਮੰਮੀ ਨੂੰ ਇਹ ਖੁਸ਼ਖਬਰੀ ਦਵਾਂ। ਗੱਲ ਨਾ ਪਚਣ ਨਹੀਂ ਡਈ ਵੀ। ਮੈਨੂੰ ਤੇ ਵਿਆਹ ਜਿੰਨਾ ਚਾਅ ਚੜਿਆ ਵਾ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਹਾਂਜੀ, ਅਸੀਂ ਵੀ ਠੀਕ ਠਾਕ ਆ। ਹਾਂਜੀ ਹਾਂਜੀ, ਜਿੱਦਾਂ ਤੁਸੀਂ ਕਿਹਾ ਸੀ ਨਾ ਉਦਾਂ ਹੀ ਕੀਤਾ ਮੈਂ। ਰੋਟੀ ਦੇ ਵਿੱਚ ਨਾ ਨਸ਼ਾ ਦੇਤਾ ਸੀ ਤੇ ਹੁਣ ਭਾਜੀ ਲੈ ਗਿਆ ਵਾ ਟੈਸਟ ਕਰਾਉਣ ਵਾਸਤੇ, ਤੇ ਮੈਨੂੰ ਪੱਕਾ ਯਕੀਨ ਵਾ ਵੀ ਨਸ਼ਾ ਇਹਦੇ ਨਾ ਆਊਗਾ ਟੈਸਟਾਂ ਦੇ ਵਿੱਚ, ਪੋਜ਼ੀਟਿਵ ਹੀ ਆਉਣਾ ਵਾ। ਚੰਗਾ ਸਗੋਂ ਮੈਂ ਤੇ ਆਨੀ ਆਵੇ ਵੀ, ਇੱਥੇ ਹੀ ਧੱਕੇ ਖਾਂਦਾ ਫਿਰੂਗਾ, ਕੁੜੀ ਇਹਨੂੰ ਕਿਸੇ ਨੇ ਦੇਣੀ ਨਹੀਂ ਆ। ਚੱਲ ਠੀਕ ਆ, ਚੰਗਾ ਫਿਰ। ਹੁਣ ਹੋਣੀ ਮੇਰੀ ਸਕੀਮ ਕਾਮਯਾਬ।
ਹੋਏ ਮੇਰੇ ਰੱਬਾ, ਐਵੇਂ ਤਾਂ ਨਹੀਂ ਆਂਦੇ ਵੀ ਘਰ ਦਾ ਭੇਤੀ ਲੰਕਾ ਢਾਵੇ। ਇਹ ਤਾਂ ਸਾਰੇ ਹੀ ਪਵਾੜੇ ਇਹਦੇ ਆ ਤੇ ਅਸੀਂ ਐਵੇਂ ਮੁੰਡੇ ਦੇ ਦੁਆਲੇ ਹੋਏ ਆ। ਹਾਂ ਹੈ ਨੀ, ਤੂੰ ਆਹ ਕੀ ਕੀਤਾ ਵਾ?
ਕੀ ਕੀਤਾ ਵਾ ਮੈਂ?
ਅਸੀਂ ਮੁੰਡੇ ਨੂੰ ਮਾੜਾ ਸਮਝਦੇ ਹਾਂ ਤੇ ਆਹ ਤੇ ਮੈਂ ਸਾਰੀਆਂ ਹੀ ਗੱਲਾਂ ਸੁਣ ਲਈਆਂ ਜਿਹੜੀਆਂ ਤੂੰ ਆਪਣੀ ਮਾਂ ਨਾਲ ਕਰਨ ਡਈ ਆ।
ਤੇ ਮੈਂ ਕਿਹੜੀਆਂ ਗੱਲਾਂ ਆਪਣੀ ਮਾਂ ਨਾਲ ਕਰਨ ਡੀਆਂ? ਰਾਜੀ ਬਾਜੀ ਪੁੱਛਿਆ ਵਾ।
ਰਾਜੀ ਬਾਜੀ ਪੁੱਛਿਆ ਵਾ? ਤੂੰ ਤੇ ਆਖਣ ਡਈ ਮੇਰਾ ਪਲਾਨ ਹੋ ਗਿਆ ਜਿਹੜਾ ਮੈਂ ਕੀਤਾ ਸੀਗਾ, ਤੇ ਕਿਹੜਾ ਤੂੰ ਕੀਤਾ ਸੀ? ਕੋਈ ਅਕਲ ਕਰੀਦੀ ਹੁੰਦੀ, ਘਰਾਂ ਦੇ ਵਿੱਚ ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ।
ਆਏ ਹਾਏ ਮਾਤਾ, ਤੇਰੀ ਓਦਾਂ ਹੀ ਕਿਤੇ ਨਾ ਤੈਨੂੰ ਘੱਟ ਸੁਣਦਾ ਵਾ, ਆਪਣੇ ਕੰਨ ਚੈੱਕ ਕਰਾ।
ਜਵਾਨ ਪੁੱਤ ਵਾ।
ਮੈਂ ਤੇ ਕੋਈ ਗੱਲ ਨਹੀਂ ਇਹੋ ਜਿਹੀ ਕੀਤੀ।
ਅਜੇ ਮੈਂ ਇੰਨੀ ਬੋਲੀ ਨਹੀਂ ਹੋਈ ਜਿੰਨੀ ਤੂੰ ਸਮਝਦੀ ਆ। ਮੈਂ ਸਾਰਾ ਕੁਝ ਸੁਣ ਲਿਆ ਜੋ ਤੂੰ ਗੱਲਾਂ ਕਰਨ ਡਈ ਫੋਨ ਦੇ ਉੱਤੇ।
ਮੰਮੀ ਕੀ ਹੋਇਆ ਵਾ, ਇੰਨਾ ਰੌਲਾ ਪਾਉਣ ਡਈ ਹੋ? ਕੀ ਆਖਿਆ ਕਵਲ ਨੇ?
ਦੱਸੋ, ਇਹ ਬਹੁਤੀ ਸਿਆਣੀ ਆ ਗਈ ਜੇ, ਦੱਸੋ ਕੀ ਹੋਇਆ ਵਾ?
ਨੀ ਦੱਸਣਾ ਕੀ ਆ, ਤੇਰੇ ਪੁੱਤ ਦੀਆਂ ਜੜ੍ਹਾਂ 'ਚ ਤੇ ਇਹ ਬੈਠੀ ਆ। ਇਹ ਤੇ ਰੋਟੀ 'ਚ ਪਾ ਪਾ ਕੇ ਤੇ ਨਸ਼ਾ ਦਿੰਦੀ ਰਹੀ ਆ। ਆਹ ਸਾਰੀਆਂ ਗੱਲਾਂ ਸੁਣ ਲਈਆਂ, ਆਪਣੀ ਮਾਂ ਨਾਲ ਫੋਨ ਤੇ ਡਈ ਸੀਗੀ।
ਹਾਏ ਮੈਂ ਮਰ ਗਈ। ਕਵਲ ਤੂੰ ਇਹ ਕੀ ਕੀਤਾ? ਤੇਰਾ ਮਾਸਾ ਦਿਮਾਗ ਨਹੀਂ ਕੰਮ ਕਰਦਾ। ਮੈਂ ਤੇ ਮੰਮੀ ਤੁਹਾਡੇ ਸਾਹਮਣੇ ਉਦੋਂ ਹੀ ਪਿੱਟਦੀ ਸੀ, ਕਰ ਲਾਉਂਦੀ ਸੀਗੀ ਵੀ ਮੇਰਾ ਪੁੱਤ ਨਹੀਂ ਨਸ਼ਾ ਪੱਤਾ ਕਰਦਾ, ਪਰ ਤੁਸੀਂ ਤੁਸੀਂ ਮੇਰੀ ਇੱਕ ਨਹੀਂ ਮੰਨੀ। ਤੁਸੀਂ ਆਂਦੇ ਸੀ ਇਹ ਝੂਠ ਬੋਲਦੀ ਆ, ਇਹ ਮੁੰਡੇ ਵਾਲ ਦੀ ਗੱਲ ਕਰਦੀ ਆ। ਹਾਏ ਰੱਬਾ, ਜੇ ਹੁਣ ਤੇ ਉਹਦਾ ਪਿਓ ਟੈਸਟ ਕਰਾ।
ਹੁਣ ਤੂੰ ਹੈਤਾ ਨਾ ਕਰ, ਜਾ ਡੈਡੀ ਆਪਣੇ ਨੂੰ ਹਵੇਲੀਓਂ ਆਵਾਜ਼ ਮਾਰ ਕੇ ਤੇ ਲਿਆ।
ਜਾ ਹੋ ਜਾਗਾ ਜੇ ਜੇ
ਐਵੇਂ ਝੂਠ ਹੀ ਮੰਮੀ ਮੇਰੇ ਤੇ ਇਲਜ਼ਾਮ ਲਾਈ ਜਾਂਦੀ। ਕੀ ਪ੍ਰੂਫ ਵਾ ਤੁਹਾਡੇ ਕੋਲ? ਮੈਂ ਤੇ ਮੰਮੀ ਨਾਲ ਉਦਾਂ ਰਾਜੀ ਬਾਜੀ, ਅਸੀਂ ਸੌ ਮਾਵਾਂ ਧੀਆਂ ਗੱਲ ਕਰਨ ਡਈਆਂ ਹੋਵਾਂਗੇ ਕੋਈ।
ਨਹੀਂ, ਜੇ ਮੈਂ ਨਾ ਨਾ ਸੁਣੀ ਹੁੰਦੀ ਫੇਰ ਤੁਸੀਂ ਮਾਵਾਂ ਧੀਆਂ ਗੱਲਾਂ ਕਰਨ ਡੀਆਂ। ਮੈਂ ਤਾਂ ਸਾਰੀਆਂ ਤੇਰੀਆਂ ਗੱਲਾਂ ਸੁਣ ਲਈਆਂ ਉੱਥੇ ਲਾ ਕੇ।
ਨੀ ਤੂੰ ਤੂੰ ਤੇ ਇੱਕ ਨੰਬਰ ਦੀ ਕਮੀਨੀ ਆ, ਤੂੰ ਤੇ ਸਾਰੇ ਕੰਮ ਕਰਕੇ ਵੀ ਪ- ਕਹਿ ਦਿੰਨੀ ਮੈਂ ਕੁਛ ਕੀਤਾ ਨਹੀਂ ਆ। ਮੈਨੂੰ ਤੇ ਤੇਰੇ ਤੇ ਪਹਿਲਾਂ ਹੀ ਸ਼ੱਕ ਹੈਗਾ ਸੀਗਾ। ਮੈਨੂੰ ਮੇਰਾ ਮੁੰਡਾ ਵੀ ਅੰਦਰ ਆਂਦਾ ਸੀਗਾ ਵੀ ਮੰਮੀ ਤੂੰ ਮੰਨ ਜਾਂ ਨਾ ਮੰਨ, ਇਹ ਕੰਮ ਦੇ ਵਿੱਚ ਚਾਚੀ ਦਾ ਹੱਥ ਵਾ। ਪਰ ਨਾ, ਤੂੰ ਤੇ ਇੰਨੀ ਕਿਤੇ ਹੋ ਗੱਲ ਫੱਫੇ ਕੁੱਟਣੀ ਜਨਾਨੀ, ਕਿਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਆ। ਤਾਂ ਫਿਰ ਵੀ ਰੱਬ ਦੀ ਘੜੀ ਸ਼ੁਕਰ ਆ ਵੀ ਮਾਤਾ ਨੇ ਸੁਣ ਲਿਆ ਵਾ। ਮੈਂ ਲਿਆਉਣੀ ਆ ਡੈਡੀ ਨੂੰ ਸੱਦ ਕੇ।
ਸਾਨੂੰ ਤੇ ਨਹੀਂ ਨਾ ਵਾਰੇ ਆਉਣ ਦਿੰਦੀ। ਹੁਣ ਵੇਖੀ ਹਾਂ ਡੈਡੀ ਦੇ ਸਾਹਮਣੇ ਕਿਤਾ ਤੂੰ ਗੁੰਗੀ ਬੋਲੀ ਹੋ ਜਾਣਾ ਵਾ।
ਡੈਡੀ ਜੀ ਅੰਦਰ ਆਓ, ਉਹ ਕਵਲ ਨੇ ਹੋਰ ਇੱਕ ਚੰਦ ਚੜਾਤਾ ਜੇ।
ਚੰਦ ਤੇ ਇੱਥੇ ਰੋਜ਼ ਚੜਿਆ ਰਹਿੰਦਾ, ਹੁਣ ਅੱਜ ਕਿਹੜਾ ਨਵਾਂ ਚੜ ਗਿਆ ਵਾ?
ਅੰਦਰ ਆਓ ਤਾਂ ਸਹੀ, ਸੁਣੋ ਤਾਂ ਸਹੀ। ਆ ਵੰਡ ਵੰਡ ਬਾਅਦ ਚ ਪਾ ਲਿਓ ਤੁਸੀਂ।
ਕੀ ਕੀ ਹੋ ਗਿਆ ਵਾ?
ਹੋਣਾ ਕੀ ਆ, ਵੇਖੋ ਤਾਂ ਸਹੀ ਉਹਦੀਆਂ ਕਰਤੂਤਾਂ ਵੀ ਕੀ ਕਰਦੀ ਫਿਰਦੀ ਆ ਉਹ।
ਖਲੋ ਜਾ, ਆਉਂਦੇ ਤੇਰੇ ਡੈਡੀ ਨੂੰ ਸਾਰਾ ਕੁਛ ਨਾ।
ਆ ਵੇ ਆ ਗਏ ਮੰਮੀ ਡੈਡੀ।
ਕਵਲ, ਤੂੰ ਇਹ ਇਹ ਕੀ ਕੀਤਾ ਵਾ?
ਮੈਂ ਕੀ ਕੀਤਾ ਵਾ ਡੈਡੀ ਜੀ? ਇਹ ਤੇ ਤੁਹਾਨੂੰ ਐਵੇਂ ਜਾ ਕੇ ਤੇ ਪਤਾ ਨਹੀਂ ਕੀ ਝੂਠੀਆਂ ਸੱਚੀਆਂ ਦੱਸ ਆਈ। ਤੁਹਾਨੂੰ ਲੱਗਦਾ ਵੀ ਮੈਂ ਇਹੋ ਜਿਹਾ ਕੰਮ ਕਰ ਸਕਦੀ ਆ?
ਮੈਂ ਤੈਨੂੰ ਇੱਕੋ ਗੱਲ ਦੱਸਾਂ, ਅੱਜ ਤੋਂ ਬਾਅਦ ਨਾ ਮੈਨੂੰ ਡੈਡੀ ਤੇ ਨਾ ਆਪਣੀ ਮਾਂ ਨੂੰ ਮੰਮੀ ਕਹਿਣਾ। ਜੋ ਤੂੰ ਕਰਤਾ ਬੜਾ ਵਧੀਆ ਕਰਤਾ ਵਾ। ਮੁੰਡੇ ਨੂੰ ਨਸ਼ੇ ਤੇ ਲਾ ਲਾਉਣ ਵਾਲੀ ਤੂੰ ਤੇ ਗੱਲਾਂ ਹੁਣ ਮੈਂ ਸੁਣਨ ਨੂੰ ਹੋਰ।
ਆ ਸਾਰੀਆਂ ਗੱਲਾਂ ਆਪਣੀ ਮਾਂ ਨਾਲ ਡਈ ਫੋਨ ਤੇ ਕਰਨ ਤੇ ਮੈਂ ਤਾਂ ਸੁਣ ਲਈਆਂ, ਤੁਸੀਂ ਤੇ ਉੱਧਰ ਹੀ ਗਏ। ਸੁਣਦੇ ਤੇ ਸਹੀ ਕੀ ਕੁਛ ਕਰਨ ਰਹੀ ਵੀ ਮੈਂ ਮੁੰਡੇ ਨਾਲ ਆਹ ਆ ਕੀਤਾ, ਮੈਂ ਰੋਟੀ ਚ ਦਿੰਦੀ ਰਹੀ, ਮੈਂ ਦਾਲ ਸਬਜ਼ੀ ਚ ਦਿੰਦੀ ਰਹੀ ਆ, ਤੇ ਹੁਣ ਉਹਦੇ ਟੈਸਟ ਕਰਾਉਣ ਗਏ ਆ ਤੇ ਅੱਜ ਉਹਦਾ ਸਭ ਕੋ ਪਰਦਾ ਪਾਸ ਹੋ ਜਾਣਾ। ਮੈਂ ਤੇ ਆਨੀ ਆ ਨਹੀਂ ਜਾ ਕੀਤਾ ਉਹਨਾਂ ਨੂੰ ਫੋਨ ਫੋਨ ਕਰਦੇ ਅਜੇ ਵੀ ਗੁਰਨਾਮ ਹੁਣੀ ਰਾਹ ਚੋਂ ਮੋੜ ਆਉਣ, ਨਾ ਲੈ ਕੇ ਜਾਣ ਉਹਨੂੰ।
ਫੋਨ ਤੇ ਮੈਂ ਮੰਮੀ ਕਰ ਦਿੰਨੀ ਆ, ਪਰ ਇੱਕ ਗੱਲ ਹੈਗੀ ਆ, ਤੁਸੀਂ ਮੇਰੇ ਤੇ ਯਕੀਨ ਨਹੀਂ ਨਾ ਕਰਦੇ। ਹੁਣ ਤੁਹਾਡੀਆਂ ਵੀ ਅੱਖਾਂ ਉੱਗੜ ਆਈਆਂ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ। ਇਹ ਤੇ ਇੰਨੀ ਕਿਤੇ ਉਹ ਗੱਲ ਖਰਾਬ ਜਨਾਨੀ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ, ਹੱਦ ਹੀ ਹੋ ਗਈ ਇਹਦੇ ਵਾਲੀ।
ਕਰ ਕਰ ਫੋਨ, ਜੇ ਉੱਥੇ ਉੱਪੜ ਕੇ ਤੇ ਫਿਰ ਉਹਨਾਂ ਦੇ ਕਾਬੂ ਆ ਗਿਆ ਮੁੰਡਾ ਤੇ ਫੇਰ ਜੂ ਉਹਨਾਂ ਨੇ ਟੈਸਟ ਕਰਕੇ ਹੀ ਘੱਲਣਾ ਵਾ, ਨਾ ਪੈਸੇ ਲਾਉਣ।
ਹੈਲੋ ਹੈਲੋ ਹੈਲੋ,
ਪੂਰਾ ਫੜਾ ਮੈਨੂੰ। ਹੈਲੋ ਗੁਰਨਾਮ, ਕਿੱਥੇ ਕੀ ਹੋ? ਫਟਾਫਟ ਲੈ ਕੇ ਨਾ ਮੁੰਡੇ ਨੂੰ ਤੇ ਘਰ ਨੂੰ ਆ ਜਾ ਜਿੱਥੇ ਵੀ ਹੈਗੇ ਈ ਓ। ਉਹ ਗੱਲ ਤੁਹਾਨੂੰ ਫੇਰ ਦੱਸਨੇ ਆ, ਘਰ ਆਓਗੇ ਤੇ ਛੇਤੀ ਵਾਪਸ ਆ ਜਾ। ਚਲ ਠੀਕ ਹੈ, ਮੈਂ ਰੱਖਨੀ ਆ ਫੋਨ। ਆ ਚੱਲੇ ਆ।
ਓਦਾਂ ਮੰਮੀ ਇੱਕ ਗੱਲ ਕਵਾਂ, ਆਖਿਆ ਤੁਸੀਂ ਗੁੱਸਾ ਹੀ ਕਰਨਾ ਵਾ। ਤੁਸੀਂ ਜਦੋਂ ਕਿਸੇ ਤੇ ਯਕੀਨ ਕਰਦੇ ਹੀ ਨਾ ਤੇ ਅੰਨਾ ਹੀ ਯਕੀਨ ਕਰ ਲੈਂਦੇ ਹੀ ਹੋ, ਪਤਾ ਨਹੀਂ ਹੁੰਦਾ ਵੀ ਅਗਲਾ ਸੱਚ ਬੋਲਣ ਡਿਆ ਕਿ ਝੂਠ ਬੋਲਣ ਡਿਆ। ਜੇ ਕਿਤੇ ਆਹ ਗੱਲ ਮੈਂ ਦੱਸਦੀ ਨਾ ਤੁਹਾਨੂੰ ਵੀ ਕਵਲ ਨੇ ਮੁੰਡੇ ਦੀ ਦਵਾਈ ਆਪਣਾ ਰੋਟੀ ਦੇ ਵਿੱਚ ਨਸ਼ਾ ਪਾਇਆ ਵਾ, ਤੇ ਤੁਸੀਂ ਮੇਰੇ ਤੇ ਕਦੀ ਯਕੀਨ ਨਹੀਂ ਕਰਨਾ। ਤੁਸੀਂ ਕਹਿਣਾ ਸੀ ਮੁੰਡੇ ਨੂੰ ਬਚਾਉਣ ਦੀ ਮਾਰੀ ਨਾ ਝੂਠ ਬੋਲਣ ਡਈ ਆ। ਆਹ ਤੇ ਇੰਨਾ ਸ਼ੁਕਰ ਆ ਵੀ ਜਿਹੜਾ ਤੁਸੀਂ ਆਪਣੇ ਅੱਖੀਂ ਕੰਨੀ ਸੁਣ ਲਿਆ ਵਾ ਤੇ ਤੁਹਾਨੂੰ ਯਕੀਨ ਹੋ ਗਿਆ ਵਾ, ਤੇ ਮੇਰਾ ਵੀ ਪੁੱਤ ਕਿਤੇ ਮੇਰੀ ਅੱਖਾਂ ਦੇ ਸਾਹਮਣੇ ਆ ਜਾਊਗਾ। ਕਵਲ, ਮੇਰਾ ਤਾਂ ਜੀ ਕਰਦਾ ਤੇਰੀਆਂ ਰਗਾਂ ਹੀ ਦੱਬਦਾ।
ਨੀ ਜਾ ਨੀ ਬਹਿਰ ਮਾਰਨਾ, ਇਹਨੂੰ ਤੇ ਜਿਹੜੀ ਸਜ਼ਾ ਦੇਣੀ ਨਾ ਅਸੀਂ ਦਵਾਂਗੇ, ਤੈਨੂੰ ਨੀ ਕੋਈ ਲੋੜ ਦੇਣ ਦੀ। ਸਾਡੇ ਕੋਲ ਵੇਖੀ ਵੀ ਹੁਣ ਇਹਦਾ ਹਾਲ ਕੀ ਕਰਾਂਗੇ। ਜੇ ਤਾਂ ਸਾਡੇ ਪੁੱਤ ਨੂੰ ਮੈਂ ਤਾਂ ਨਹੀਂ ਉਹ ਮੋੜਿਆ ਹੁਣ ਤਾਂ ਵੀ ਆ ਕਿਤੇ ਉਹ ਗੱਲ ਉੱਥੇ ਉਹਨਾਂ ਦੇ ਕਾਬੂ ਨਾ ਮੁੰਡਾ ਆ ਗਿਆ ਹੋਏ, ਕਿਤੇ ਸੈਂਟਰੇ ਨਾ ਸੁੱਟ ਆਉਣ। ਨੀ ਤੈਨੂੰ ਸ਼ਰਮ ਨਾ ਆਈ, ਤੂੰ ਮੁੰਡੇ ਨਾਲ ਇਹ ਕਿਹੜੀ ਦੁਸ਼ਮਣੀ ਕੱਢੀ ਆ?
ਮੰਮੀ, ਮੈਨੂੰ ਨਾ ਪਤਾ ਹੀ ਨਹੀਂ ਲੱਗਾ ਵੀ ਪਤਾ ਨਹੀਂ ਕਿਉਂ ਮੇਰੀ ਮੱਤ ਤੇ ਪੜਦਾ ਪੈ ਗਿਆ ਤੇ ਮੇਰੇ ਕੋ ਆਹ ਕੰਮ ਹੋ ਗਿਆ ਵਾ।
ਤੇਰੀ ਮੱਤ ਤੇ ਪੜਦਾ ਪਿਆ ਤੇ ਜੇ ਮੁੰਡਾ ਕੋ ਖਾ ਕੇ ਤੇ ਆਪਣਾ ਉਹ ਗਵਾ ਲੈਂਦਾ, ਅਸੀਂ ਕੀ ਕਰਦੇ? ਅਸੀਂ ਸਾਰੀ ਉਮਰ ਅਸੀਂ ਤੇ ਆਪਣਾ ਨਾ ਜੀਂਦਿਆਂ ਹੀ ਤੇ ਨਾ ਮੋਇਆ ਜਾ।
ਨਾ ਡੈਡੀ ਜੀ, ਰਹਿਣ ਦੋ ਤੁਸੀਂ ਇਹਨੂੰ। ਇਹ ਤੇ ਮੇਰੇ ਮੁੰਡੇ ਨੂੰ ਅੱਗੇ ਨਹੀਂ ਵੇਖ ਕੇ ਚੰਗਾ ਸਮਝਦੀ, ਇਹ ਤੇ ਉਹਦੇ ਵੱਲ ਕਿ ਵੇਖ ਕੇ ਤੇ ਸੜਦੀ ਆ ਵੀ ਉਹ ਇਹ ਇੱਥੇ ਘਰ ਚੋਂ ਨਿਕਲੇ ਤੇ ਗਲੋਂ ਲੱਥੇ। ਮੈਨੂੰ ਤੇ ਨਾ ਸੱਚੀ ਮਾਸਾ ਨਹੀਂ ਚੰਗੀ ਲੱਗਣ ਡਈ ਹੁਣ।
ਉਹ ਕੀ ਹੋਇਆ ਮਗਰ ਫੋਨ ਕੀਤਾ ਸੀ? ਆਜੋ ਆਜੋ, ਇਹ ਛੇਤੀ ਆਜੋ ਘਰ।
ਵੇ ਬਹਿ ਤੇ ਜਾਓ, ਦੱਸ ਦਿੰਨੇ ਆ, ਅਸੀਂ ਕਿਹੜੇ ਅੱਗੇ ਸੌਖੇ ਆ ਜਿਹੜਾ ਤੁਸੀਂ ਡਹਿ ਪਈ ਉਹ ਸਹੀ ਨਹੀਂ ਆਉਂਦਿਆ। ਕਾਹਦੇ ਲਈ ਫੋਨ ਕੀਤਾ ਸੀਗਾ? ਸਾਰਾ ਕੀਤਾ ਕਰਾਇਆ ਐਦਾ ਹੀ ਉਹ, ਇਹਨੇ ਜੋ ਕੋ ਕੀਤਾ ਇਹਨੇ ਕੀਤਾ ਹੀ ਉਹ।
ਮੈਨੂੰ ਨੀ ਸਮਝ ਲੱਗਣ ਦੀ ਵੀ ਕੀ
ਮੈਨੂੰ
ਕੀ ਕੀਤਾ ਇਹਨੇ?
ਵੇ ਇਹ ਦਿੰਦੀ ਰਹੀ ਰੋਟੀ ਚ ਪਾ ਪਾ ਕੇ, ਕਦੀ ਕੋਹ ਤੇ ਕਦੀ ਕੋਹ, ਤੇ ਹੁਣ ਇਹਦੀਆਂ ਸੱਚਾਈਆਂ ਪਤਾ ਲੱਗਾ। ਮਾਂ ਨਾਲ ਫੋਨ ਤੇ ਡਈ ਗੱਲ ਕਰਨ ਤੇ ਮੈਂ ਸਾਰੀਆਂ ਹੀ ਗੱਲਾਂ ਇਹਦੀਆਂ ਸੁਣ ਲਈਆਂ। ਤੇ ਮੈਂ ਕਿਹਾ ਤੁਸੀਂ ਜਾਓਗੇ ਤੇ ਉੱਥੇ ਡਾਕਟਰਾਂ ਕੋਲ ਫਸ ਜਾਓਗੇ ਜਾ ਕੇ, ਤੇ ਤੁਸੀਂ ਮੋੜ ਹੀ ਆਓ। ਚੰਗਾ ਕੀਤਾ ਤੁਸੀਂ ਰਾਹ ਚੋਂ ਹੀ ਮੁੜ ਆਏ ਹੋ।
ਲੈ ਕਵਲ, ਤੇ ਤੇ ਮੈਨੂੰ ਤੇ ਯਕੀਨ ਦਾ ਵੀ ਤੂੰ ਆਹ ਕਰ ਸਕਦੀ ਹੈ। ਇਹ ਕੀ ਕੀਤਾ ਸਦਾਣੇ ਤੂੰ?
ਭਾਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਤੇ ਸਮਝ ਹੀ ਨਹੀਂ ਲੱਗੀ ਮੇਰੇ ਕੋ ਆਹ ਕਿੱਦਾਂ ਹੋ ਗਿਆ ਵਾ। ਮੇਰਾ ਸੱਚੀ ਮੱਤ ਤੇ ਜਿੱਦਾਂ ਨਾ ਪੜਦਾ ਹੀ ਪੈ ਗਿਆ।
ਉਹ ਇੰਨਾ ਮੱਤ ਤੇ ਪੜਦਾ, ਕੋਈ ਮਾੜੀ ਮੋਟੀ ਗੱਲ ਹੋਵੇ ਤੇ ਪੜਦਾ ਪੈ ਜਾਂਦਾ ਵਾ। ਆਹ ਤੇ ਗੁਨਾਹ ਕੀਤਾ ਸਦਾਣੇ ਤੂੰ, ਆਪਣੇ ਘਰ ਸੰਨ ਲਾਉਣੀ ਤੂੰ।
ਬਸ ਠੀਕ ਆ, ਹੁਣ ਆ ਗਿਆ ਯਕੀਨ ਤੁਹਾਨੂੰ ਵੀ ਮੈਂ ਸੱਚਾ ਸੀ ਤੇ ਕੌਣ ਝੂਠਾ ਸੀਗਾ। ਉਦੋਂ ਤੇ ਤੁਸੀਂ ਕੋਈ ਮੇਰੀ ਗੱਲ ਨਹੀਂ ਮੰਨਦਾ, ਸਾਰੇ ਆਂਦੇ ਸੀ ਵੀ ਇਹ ਅਮਲੀ ਆ, ਇਹ ਨਸ਼ਾ ਕਰਦਾ ਵਾ। ਨਾਲੇ ਚਾਚੀ, ਮੈਨੂੰ ਤੁਹਾਡੇ ਤੇ ਪਹਿਲਾਂ ਨਹੀਂ ਯਕੀਨ ਹੈਗਾ। ਆ ਜਿਹੜੀ ਤੁਸੀਂ ਮੈਨੂੰ ਰੋਟੀ ਦੇ ਗਏ ਸੀ, ਇਹ ਮੈਂ ਖਾਧੀ ਨਹੀਂ। ਆ ਵੇਖ ਲਓ, ਇਦਾਂ ਹੀ ਆ ਰੋਟੀਆਂ ਤੁਸੀਂ ਚੈੱਕ ਕਰਵਾ ਲਓ ਜਿੱਥੋਂ ਮਰਜ਼ੀ। ਆ ਇਹ ਨੀਚੇ ਇਹ ਚ ਨਸ਼ਾ ਪਾਇਆ ਇਹਨਾਂ ਨੇ।
ਮੈਂ ਨਾ ਪਹਿਲਾਂ ਹੀ ਮੁੰਡੇ ਨੂੰ ਅੰਦਰ ਸਮਝਾਇਆ ਸੀਗਾ ਵੀ ਚਾਹੇ ਜੋ ਮਰਜ਼ੀ ਹੋ ਜੇ, ਆਪਣੀ ਚਾਚੀ ਦੇ ਹੱਥੋਂ ਨਹੀਂ ਕੋਈ ਵੀ ਚੀਜ਼ ਖਾਣੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਸੱਪ ਵਾ ਸੱਪ, ਇਹਨੇ ਸਾਨੂੰ ਹੀ ਡੰਗਣਾ ਵਾ।
ਹੂੰ।
ਏਦਾਂ ਕਰੋ, ਬੁਲਾਓ ਇਹਦੀ ਮਾਂ ਨੂੰ, ਉਹਦੇ ਵੀ ਖਾਨੇ 'ਚ ਗੱਲ ਪਵੇ, ਉਹਨੂੰ ਪਤਾ ਲੱਗੇ ਵੀ ਵੀ ਮੇਰੀ ਕੁੜੀ ਕੀ ਕਰਤੂਤਾਂ ਕਰਨ ਰਹੀ ਆ।
ਕੋਈ ਗੱਲ ਨਹੀਂ, ਲਾ ਕੇ ਫੜਾਓ ਹਾਂ ਫੋਨ ਮੈਨੂੰ, ਮੈਂ ਹੁਣੇ ਹੀ ਗੱਲ ਕਰਦੀ ਆ। ਉਹ ਕਿਹੜੀ ਗਾੜੀ ਹੋਊਗਾ ਵੀ ਜਿਹੜੀ ਸਾਨੂੰ ਖਾ ਲੈਣ ਲੱਗੀ ਆ?
ਮੰਮੀ
ਸੱਚੀ ਹੋਊ ਤਾਂ ਦੱਸੂਗੀ ਨਾ।
ਮੰਮੀ ਗੱਲ
ਜਿਹੜੀਆਂ ਇਹ ਕਰਤੂਤਾਂ ਕਰਦੀ ਫਿਰਦੀ, ਮੈਂ ਸਾਰੀਆਂ ਇਹਦੀ ਮਾਂ ਨੂੰ ਦੱਸਣੀ ਆ।
ਮਾਂ ਦੇ ਨਾਲ ਤੇ ਗੱਲ ਕਰਦੀ ਤੁਸੀਂ ਸੁਣੀ ਆ, ਤੇ ਮਾਂ ਨੂੰ ਕੀ ਦੱਸਣਾ? ਮਾਂ ਦੀ ਸ਼ਹਿ ਨਾਲ ਹੀ ਕੰਮ ਹੋਣ ਡਏ ਆ।
ਪਰ ਪਤਾ ਤੇ ਉਹਨੂੰ ਲੱਗੂਗਾ ਵੀ ਇਹਨਾਂ ਸੁਣ ਲਿਆ ਵਾ। ਐਸਾਂ ਤਾਂ ਪਤਾ ਵੀ ਮੇਰੀ ਕੁੜੀ ਅੰਦਰ ਵੜ ਕੇ ਤੇ ਡਈ ਆ, ਜੋ ਜੋ ਕਰਨ ਡਈ ਆ।
ਮੰਮੀ, ਸਾਰੀਆਂ ਮੱਤਾਂ ਨਾ ਲੱਗਦੀ ਮਾਂ ਹੀ ਦਿੰਦੀ ਇਹਦੀ।
ਤੇ ਮਾਂ ਜਿੰਦੀ ਆ ਤੇ ਮਾਂ ਨੂੰ ਅਜੇ ਪਤਾ ਨਹੀਂ ਨਾ, ਫਿਰ ਇਹਦੇ ਘਰਦਿਆਂ ਨੂੰ ਵੀ ਪਤਾ ਲੱਗ ਜਾਂਦਾ ਵਾ। ਤਾਂ ਹੀ ਤੇ ਮੈਂ ਤੁਹਾਨੂੰ ਆਖਣ ਡਈ ਆ ਕਿ ਉਹਨੂੰ ਪਤਾ ਤੇ ਲੱਗੂ ਵੀ ਸਾਰੀਆਂ ਇਹਨਾਂ ਗੱਲਾਂ ਸੁਣ ਲਈਆਂ ਵਾ। ਮੈਂ ਆਪ ਦੱਸੂ ਵੀ ਮੈਂ ਆਪ ਸੁਣ ਲਈਆਂ ਜਦ ਤੂੰ ਫੋਨ ਲਾਇਆ ਹੈਗਾ। ਨਾਲੇ ਮੇਰੀ ਗੱਲ ਸੁਣ ਲਓ ਸਾਰੇ ਜਾਣੇ ਕੰਨ ਖੋਲ ਕੇ, ਨਾ ਇਹਨੂੰ ਕਿਸੇ ਨੇ ਕਮਾਉਣਾ ਤੇ ਨਾ ਇਹਦੇ ਹੱਥੋਂ ਚੀਜ਼ ਹੀ ਕਿਸੇ ਨੇ ਫੜ ਕੇ ਤੇ ਖਾਣੀ ਆ। ਤੁਹਾਨੂੰ ਮੈਂ ਦੱਸ ਦਿੱਤਾ ਈ ਓ, ਜਿੰਨੇ ਖਾਧੀ ਨਾ ਮੇਥੋਂ ਬੁਰਾ ਕੋਈ ਨਹੀਂ। ਤੇ ਨਾਲੇ ਮੈਂ ਹੀਰੇ ਨੂੰ ਫੋਨ ਲਾ ਕੇ ਨਾ ਉਹਨੂੰ ਦੱਸਣੀ ਆ ਵੀ ਆਹ ਕਰਤੂਤਾਂ ਕਰਦੀ ਓ।
ਮੰਮੀ, ਤੁਸੀਂ ਮੈਨੂੰ ਕਹਿ ਦੋ ਜੋ ਕਹਿਣਾ ਵਾ ਤੇ ਉਹਨਾਂ ਨੂੰ ਨਾ ਦੱਸਿਓ ਵੀ, ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦੇ ਸੁਭਾਅ ਦਾ।
ਤੇ ਉਹਦੇ ਕੋਈ ਡਰਨਾ ਵਾ? ਤੂੰ ਸਾਡੇ ਕੋਲ ਡਰਦੀ ਆ? ਉਹ ਤੈਨੂੰ ਸਮਝਾਊਗਾ ਤੇ ਫੇਰ ਤੂੰ ਸਮਝੀ ਰਹਿਣਾ ਵਾ।
ਨਾ ਕਵਲ, ਅਸੀਂ ਕਦੀ ਨਹੀਂ ਸੋਚਿਆ ਕਿ ਤੂੰ ਸਾਡੇ ਨਾਲ ਇੰਨਾ ਮਾੜਾ ਕਰੇਂਗੀ, ਇੰਨੀ ਹੱਦ ਤੱਕ ਗੁਜ਼ਰ ਜਾਏਂਗੀ, ਯਕੀਨ ਨਹੀਂ ਆਉਂਦਾ ਮੈਨੂੰ ਤੇ।
ਕਰਨ, ਹਾਂ ਕੀ ਆ? ਕਿੱਥੇ ਚੱਲਿਆ ਵਾਂ?
ਮੰਮੀ, ਮੈਂ ਨੀਗਾ ਇੱਥੇ ਰਹਿਣਾ ਹੈਗਾ। ਜਿਹੜੇ ਘਰ 'ਚ ਨਾ ਕੋਈ ਮੇਰੇ ਤੇ ਯਕੀਨ ਹੀ ਨਹੀਂ ਕਰਦਾ, ਮੇਰੇ ਤੇ ਮਾਸਾ ਜਿੰਨੀ ਕੋਈ ਦੀ ਕਦਰ ਹੀ ਨਹੀਂ ਕੋਈ ਕਰਦਾ ਮੇਰੀ ਇਸ ਘਰ 'ਚ, ਤੇ ਮੈਂ ਇੱਥੇ ਰਹਿ ਕੇ ਕੀ ਕਰਨਾ ਵਾ?
ਨਾ ਮੇਰਾ ਪੁੱਤ, ਤੂੰ ਨਹੀਂ ਕਿਤੇ ਵੀ ਜਾਣਾ ਹੈਗਾ। ਇਹਨਾਂ ਦੀ ਕਿਹੜੀ ਗੱਲ ਆ, ਇਹ ਤੇ ਐਵੇਂ ਰੌਲਾ ਪਾਉਂਦੇ ਆ। ਚਾਹੇ ਤੇਰੇ ਪਿਓ ਨੂੰ ਤੇਰੇ ਤੇ ਯਕੀਨ ਹੈਗਾ ਹੀ ਚਾਹੇ ਨਹੀਂ ਹੈਗਾ, ਮੈਨੂੰ ਤੇ ਤੇਰੇ ਤੇ ਯਕੀਨ ਹੀ ਨਾ। ਮੈਂ ਤੇ ਤੇਰੇ ਵੱਲ ਦੀ ਗੱਲ ਕੀਤੀ ਨਾ, ਮੈਨੂੰ ਤੇ ਪੱਕਾ ਪਤਾ ਸੀਗਾ ਵੀ ਮੇਰਾ ਪੁੱਤ ਕੋਈ ਨਸ਼ਾ ਨਹੀਂ ਕਰਦਾ। ਨਹੀਂ ਪੁੱਤ, ਤੂੰ ਨਹੀਂ ਜਾਣਾ ਕਿਤੇ ਵੀ।
ਮੰਮੀ, ਮੈਨੂੰ ਤੁਹਾਡੇ ਯਕੀਨ ਹੋਣ ਜਾਂ ਨਾ ਹੋਣ ਦਾ ਕੁਝ ਨਹੀਂ ਪਤਾ, ਪਰ ਹਾਂ ਮੈਨੂੰ ਇੱਕ ਗੱਲ ਦਾ ਯਕੀਨ ਆ ਗਿਆ ਵਾ ਵੀ ਇਸ ਘਰ 'ਚ ਮੇਰੀ ਕਦਰ ਹੈ ਨਹੀਂ ਆ ਤੇ ਨਾ ਹੀ ਕੋਈ ਮੇਰੇ ਸੱਚ ਨੂੰ ਸੱਚ ਸਮਝਦਾ ਵਾ।
ਪੁੱਤ, ਮੈਂ ਤੇ ਸਮਝਦੀ ਆ ਨਾ, ਮੈਂ ਤੇਰੇ ਤੇ ਯਕੀਨ ਕਰਦੀ ਆ। ਮੈਂ ਕਿਸ ਨੂੰ ਕੀ ਕਹਿਣਾ ਵਾ, ਜੋ ਮਰਜ਼ੀ ਕੋਈ ਬਕਵਾਸ ਕਰਦਾ ਰਵੇ। ਹਾਂ, ਇਹਨਾਂ ਦੀ ਮੈਂ ਨਹੀਂ ਪਰਵਾਹ ਕਰਦੀ।
ਮੰਮੀ, ਗੱਲਾਂ ਕਰਨਾ ਕੁੱਖ ਨਹੀਂ ਹੋਣਾ। ਜਦੋਂ ਜਿੰਨਾ ਜਿਹੜੇ ਟੱਬਰ ਨਾਲ ਰਹਿਣਾ ਵਾ ਨਾ, ਉਹੋ ਹੀ ਨਾ ਨਾ ਸਹੀ ਸਮਝੇ, ਫਿਰ ਨਹੀਂ ਉੱਥੇ ਰਹਿਣ ਦਾ ਕੋਈ ਫਾਇਦਾ। ਤੇ ਹੁਣ ਤੁਸੀਂ ਮੈਨੂੰ ਡੀਕੋਗੇ ਆਖਰੀ ਦਮ ਤੱਕ।
ਹਾਏ ਓ ਰੱਬਾ, ਇਹ ਮੁੰਡੇ ਨੂੰ ਕੀ ਹੋ ਗਿਆ? ਨਾ ਇਹ ਮੇਰੀ ਸੁਣਦਾ ਨਾ ਮੰਨਦਾ। ਤੈਨੂੰ ਪੈ ਗਈ ਨਾ ਠੰਡ, ਤੂੰ ਇਹੋ ਕੋਈ ਚਾਹੁੰਦੀ ਸੀਗੀ ਵੀ ਹੋਵੇ ਘਰ ਦੇ ਵਿੱਚ।